ਅੱਜ ਗੱਲਾਂ ਕੁਝ ਮੁੱਦੇ ਤੋਂ ਹਟ ਕੇ ਨੇ। ਤੁਸੀਂ ਕਹੋਗੇ, ਇਹ ਗੱਲਾਂ ਕਿਉਂ? ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਇੱਕ ਭੇੜੀਏ ਦੀ ਨਜ਼ਰ ਲੱਗ ਗਈ। ਜਿਵੇਂ ਵੈਨਜ਼ੂਏਲਾ ਨੂੰ ਕਿਸੇ ਟਾਈਮ ਆਰਾਮ ਪ੍ਰਸਤ ਕੀਤਾ ਸੀ ਅਮਰੀਕਾ ਨੇ, ਉਸੇ ਤਰ੍ਹਾਂ ਹੀ ਸਾਡੇ ਜਿਹੜਾ ਕਿਸਾਨੀ ਉਦਯੋਗ ਹੈ, ਕਿਸਾਨ ਜਿਹੜੀ ਖੇਤੀ ਕਰਦੇ ਨੇ, ਉਹਨੂੰ ਆਰਾਮ ਪ੍ਰਸਤ ਕਰਨ ਲਈ ਸਾਡੀ ਸਰਕਾਰ ਤੇ ਦਬਾਅ ਪਾਇਆ ਜਾ ਰਿਹਾ ਹੈ ਵੀ ਤੁਸੀਂ ਦੁੱਧ ਤੇ ਡੇਅਰੀ ਮਿਲਕ ਤੇ ਮਿਲਕ ਪ੍ਰੋਡਕਟ ਲਈ ਆਪਣੀ ਇੰਡੀਆ, ਖਾਸ ਕਰ ਪੰਜਾਬ ਦੀ ਜਿਹੜੀ ਗਰੋਥ ਆ, ਉਹਨੂੰ ਖੋਲ੍ਹੋ। ਜਿਹੜੇ ਸਾਡੇ ਵਪਾਰ ਵਾਲੇ ਜਿਹੜੇ ਬੈਨ ਲੱਗੇ ਹੋਏ ਨੇ ਵੀ 50 ਰੁਪਏ ਕਿਲੋ, 60 ਰੁਪਏ ਕਿਲੋ ਦੁੱਧ ਪੰਜਾਬ ਦਾ, ਹਰਿਆਣੇ ਦਾ, ਰਾਜਸਥਾਨ ਦਾ ਕਿਸਾਨ ਵੇਚ ਸਕਦਾ ਹੈ, ਵੀ ਉਹ ਦੁੱਧ ਅਮਰੀਕਾ ਖੋਲ੍ਹੇ, ਉਹ ਪਨੀਰ ਅਮਰੀਕਾ ਲਈ ਖੋਲ੍ਹਿਆ ਜਾਵੇ, ਖੋਆ ਜਾਂ ਹੋਰ ਜਿੰਨੇ ਵੀ ਪ੍ਰੋਡਕਟ ਨੇ, ਸੁੱਕਾ ਦੁੱਧ ਕਿਉਂ ਖੋਲ੍ਹਿਆ ਜਾਵੇ? ਕਿਉਂਕਿ ਉਹਨਾਂ ਨੇ 20 ਰੁਪਏ ਕਿਲੋ ਅਮਰੀਕਾ ਵਾਲਿਆਂ ਨੇ ਦੁੱਧ ਸਿੱਟਣਾ ਇੱਥੇ। ਇਹ 20 ਰੁਪਏ ਕਿਲੋ ਵਾਲਾ ਦੁੱਧ, ਫਿਰ ਉਹ 50 ਰੁਪਏ ਵਾਲਾ ਦੁੱਧ ਕੌਣ ਖਰੀਦੂਗਾ? ਪਹਿਲਾਂ ਪਹਿਲਾਂ ਅਸੀਂ ਵੀ ਖਰੀਦਣਾ ਸ਼ੁਰੂ ਕਰ ਦਾਂਗੇ। ਕਿਵੇਂ ਵੈਨਜ਼ੂਏਲਾ ਖਤਮ ਹੋਇਆ? ਵੈਨਜ਼ੂਏਲਾ ਨੂੰ ਪਹਿਲਾਂ ਪਹਿਲਾਂ 20 ਸਾਲ ਤੇਲ ਸਾਰੇ ਹੀ ਉਹਦਾ ਖਰੀਦੀ ਗਿਆ ਅਮਰੀਕਾ। ਉਹਨਾਂ ਨੇ ਆਪਣੀ ਖੇਤੀ ਛੱਡਤੀ, ਉਹਨਾਂ ਨੇ ਆਪਣਾ ਦੁੱਧ ਛੱਡਤਾ, ਉਹਨਾਂ ਨੇ ਸਾਰੇ ਪ੍ਰੋਡਕਟ ਛੱਡਤੇ। ਅੱਜ ਵੈਨਜ਼ੂਏਲਾ 'ਚ ਕਾਗਜ਼ ਚੁਗਣ ਤੱਕ ਦੀ ਨੌਬਤ ਆ ਗਈ। ਉਹਨਾਂ ਦੇ ਰਾਸ਼ਟਰਪਤੀ ਨੂੰ ਵੀ ਚੱਕ ਕੇ ਲੈ ਗਿਆ। ਮੈਂ ਕਹਿੰਦਾ ਕੋਈ ਪਾਰਟੀ ਹੋਵੇ, ਕੋਈ ਕਿਸੇ ਕਿਸਮ ਦੀ ਸਰਕਾਰ ਹੋਵੇ, ਪਰ ਅੱਜ ਅਮਰੀਕਾ ਦਾ ਦੈਂਤ ਭੇੜੀਆ ਜਿਹੜਾ ਡੋਨਾਲਡ ਟਰੰਪ ਹੈ, ਉਹ ਪਹਿਲਾਂ ਵੈਨਜ਼ੂਏਲਾ ਨੂੰ ਆਰਥਿਕ ਪ੍ਰਬੰਧਾਂ 'ਚ ਲਿਆ ਉਹਨੇ, ਹੁਣ ਫਿਰ ਉਹ ਸਾਡੇ ਇੰਡੀਆ ਨੂੰ ਵੀ ਧਮਕਾ ਰਿਹਾ ਹੈ। ਅਜੇ ਤੱਕ ਇੰਡੀਆ ਦੇ ਲੀਡਰਾਂ ਨੇ ਉਸ ਦੀ ਮੰਨੀ ਨਹੀਂ। ਕਿਉਂ? ਕਿਉਂਕਿ ਚਾਹੇ ਵਿਪਕਸ਼ ਹੋਵੇ, ਚਾਹੇ ਪ੍ਰਧਾਨ ਮੰਤਰੀ ਹੋਵੇ, ਚਾਹੇ ਕੋਈ ਹੋਵੇ, ਇਹਨਾਂ ਦੀ ਇੱਕ ਇੰਟਰਨਲ ਮੀਟਿੰਗ ਜ਼ਰੂਰ ਹੁੰਦੀ ਹੈ ਵੀ ਕੀ ਕੀਤਾ ਜਾਵੇ। ਦੇਖੋ, ਹੁਣ ਤੱਕ ਤਾਂ ਵੈਨਜ਼ੂਏਲਾ ਨੂੰ ਤੇਲ ਵੇਚਣ ਲਈ ਉਹ ਮਜਬੂਰ ਕੀਤਾ ਸੀ, ਕਿਉਂਕਿ 20 ਸਾਲ ਪਹਿਲਾਂ ਆਰਾਮ ਪ੍ਰਸਤ ਹੋ ਕੇ ਉਹ ਲੱਗ ਗਿਆ ਸੀ ਇਹਨਾਂ ਦੇ ਮਗਰ ਅਮਰੀਕਾ ਦੇ, ਤੇ ਹੁਣ ਉਹਨਾਂ ਦੇ ਰਾਸ਼ਟਰਪਤੀ ਨੂੰ ਵੀ ਚੱਕ ਕੇ ਲੈ ਗਿਆ। ਕੋਈ ਬੋਲਿਆ? ਕਿਉਂ ਨਹੀਂ ਬੋਲਿਆ? ਕਿਉਂਕਿ ਪਹਿਲਾਂ ਅਮਰੀਕਾ ਸੀ ਜਿਹੜਾ, ਉਹ ਅਮਰੀਕਾ ਦਾ ਚਮਚਾ ਬਣ ਗਿਆ ਸੀ ਵੈਨਜ਼ੂਏਲਾ ਜਿਹੜਾ। ਇਸ ਤਰ੍ਹਾਂ ਦੇ ਨਾਲ ਹੁਣ ਉਹ ਚਮਚਾ ਬਣਾਉਣਾ ਚਾਹੁੰਦਾ ਇੰਡੀਆ ਨੂੰ ਆਪਣਾ। ਪਾਕਿਸਤਾਨ ਨੂੰ ਉਹਨੇ ਆਪਦਾ ਚਮਚਾ ਬਣਾ ਲਿਆ। ਪਾਕਿਸਤਾਨ ਦੀਆਂ ਫੌਜਾਂ ਵੀ ਉਹਨੇ ਥੋੜ੍ਹੀਆਂ ਥੋੜ੍ਹੀਆਂ ਡਿਪਲਾਈ ਕੀਤੀਆਂ ਨੇ ਸਾਡੇ ਪੰਜਾਬ ਬਾਰਡਰ ਦੇ ਨਾਲ।
ਇੱਕ ਇਕੱਲਾ ਡੇਅਰੀ ਪ੍ਰੋਡਕਟ ਨਹੀਂ, ਇਹਦੇ ਵਿੱਚ ਇੰਡੀਆ ਦੀ ਵੱਡੀ ਮਾਰਕੀਟ ਨੂੰ ਹਥਿਆਉਣ ਦਾ ਮਾਮਲਾ ਹੈ। ਇਸ ਕਰਕੇ ਜਿਹੜਾ ਇਹ ਟਰੰਪ ਸਾਹਿਬ ਖੇਡ ਖੇਡ ਰਹੇ ਨੇ, ਇਹਦੇ ਨਾਲ ਇਹਨਾਂ ਦੇ ਖੁਦ ਦੇ ਹੱਥ ਵੀ ਜਲ ਸਕਦੇ ਨੇ। ਕਿਉਂ? ਕਿਉਂਕਿ ਇੰਡੀਆ ਵੀ UPI ਰਾਹੀਂ ਆਪਦਾ ਰੁਪਈਆ ਜਿਹੜਾ ਉਹਦਾ ਪੈਰ ਫੈਲਾਉਣ ਲੱਗ ਗਿਆ। ਸਾਊਦੀ ਅਰਬ ਤੋਂ ਅਸੀਂ ਆਪਦੇ ਰੁਪਈਏ ਨਾਲ ਹੀ ਤੇਲ ਖਰੀਦਦੇ ਹਾਂ। ਇਸੇ ਕਰਕੇ ਉਹਨੂੰ ਦਰਦ ਹੋ ਰਿਹਾ ਵੀ ਜਿਹੜਾ ਸਾਊਦੀ ਅਰਬ ਤੋਂ ਤੇਲ ਡਾਲਰਾਂ 'ਚ ਖਰੀਦਿਆ ਜਾਂਦਾ ਸੀ, ਬੈਠਿਆਂ ਬਿਠਾਇਆਂ ਨੂੰ ਮੁਨਾਫਾ ਹੁੰਦਾ ਸੀ, ਇਹ ਗੋਰੇ ਕਿਸੇ ਦੇ ਨਹੀਂ ਬਣੇ ਕਦੇ। ਇਸ ਲਈ ਸਾਨੂੰ ਸੋਚਣਾ ਚਾਹੀਦਾ ਹੈ, ਮੁਫਤ ਦੀ ਬਿਆਨਬਾਜ਼ੀ ਤੋਂ ਬਗੈਰ ਹਟ ਕੇ ਨਾ ਇੱਕ ਇੰਟਰਨੈਸ਼ਨਲ, ਨੈਸ਼ਨਲ ਪੱਧਰ ਦੀਆਂ ਜਿਹੜੀਆਂ ਗੇਮਾਂ ਚੱਲ ਰਹੀਆਂ ਨੇ ਇੰਡੀਆ ਨਾਲ, ਉਹਦੇ ਲਈ ਸੁਚੇਤ ਰਹਿਣਾ ਚਾਹੀਦਾ। ਅਮੁੱਲ ਹੈ, ਅਮੁੱਲ ਵਰਗੀਆਂ ਹਜ਼ਾਰਾਂ ਸਹਿਕਾਰੀ ਸਮਿਤੀਆਂ 50-60 ਰੁਪਏ ਕਿਲੋ ਦੁੱਧ ਲੈ ਕੇ ਅੱਗੇ ਵੇਚਦੀਆਂ ਨੇ। 10,000 ਕਰੋੜ ਲੋਕ ਉਹਦੇ ਨਾਲ ਆਪਣਾ ਜੀਵਨ ਯਾਪਨ ਕਰਦੇ ਨੇ। ਅੱਜ ਅਮਰੀਕਾ ਦਾ ਦੁੱਧ, ਮਿਲਕ ਪ੍ਰੋਡਕਟ ਆ ਜਾਣ, ਖੋਲ੍ਹ ਦੇਵੇ ਇੰਡੀਆ, ਇੱਕ ਮਹੀਨੇ ਦੇ ਵਿੱਚ ਵਿੱਚ 20 ਰੁਪਏ ਕਿਲੋ ਦੁੱਧ ਜਾਊ। 2-3 ਸਾਲ 20 ਰੁਪਏ ਕਿਲੋ ਵਿਕੂ, 2-3 ਸਾਲ ਬਾਅਦ ਫੇਰ ਉਹੀ ਦੁੱਧ 70 ਨਹੀਂ 100 ਰੁਪਏ ਵਿਕੂਗਾ। ਉਦੋਂ ਨੂੰ ਸਾਡਿਆਂ ਲੋਕਾਂ ਨੇ ਆਪਣੀਆਂ ਗਊਆਂ ਵੇਚ ਦੇਣੀਆਂ ਨੇ, ਮੈਸਾਂ ਵੇਚ ਦੇਣੀਆਂ ਨੇ, ਖੇਤੀ ਛੱਡ ਦੇਣੀ ਹੈ। 40 ਰੁਪਏ ਦਾ ਕਿਲੋ, 2 ਕਿਲੋ ਦੁੱਧ ਲੈ ਕੇ ਘਰ ਦੇ ਵਿੱਚ ਵਰਤਣਾ ਸ਼ੁਰੂ ਕਰ ਦੇਣਾ। ਬਸ ਇਹੀ ਗੇਮ ਹੈ। ਲੋਕਾਂ ਨੂੰ ਪਹਿਲਾਂ ਤੁਸੀਂ ਲਾਰੇ ਲਾਓ, ਪਹਿਲਾਂ ਉਹਨਾਂ ਨੂੰ ਲਾਲਚ ਦਿਓ। ਜਿਸ ਤਰ੍ਹਾਂ ਅੰਗਰੇਜ਼ਾਂ ਨੇ ਈਸਟ ਇੰਡੀਆ ਕੰਪਨੀ ਵੇਲੇ ਪਹਿਲਾਂ ਚਾਹ ਦੇ ਨਾਲ ਇੱਕ ਸਾਬਣ ਦਿੱਤੀ ਸੀ ਵੀ ਚਾਹ ਦਾ ਇੱਕ ਕੱਪ ਪੀਓ, ਨਾਲ ਇੱਕ ਸਾਬਣ ਫ੍ਰੀ, ਨਾਲ ਇੱਕ ਪੈਕਟ ਚੀਨੀ ਦਾ ਫ੍ਰੀ। ਆਪਣੇ ਲੋਕ ਪਹਿਲਾਂ ਲੱਸੀ ਪੀਂਦੇ ਹੁੰਦੇ ਸੀ, ਹੁਣ ਦੇਖ ਲਓ ਚਾਹ ਪੱਤੀ ਕਿੱਥੇ ਤੱਕ ਚਲੀ ਗਈ। ਇਹ ਚੀਜ਼ਾਂ ਨੇ, ਸਾਨੂੰ ਥੋੜ੍ਹਾ ਜਿਹਾ ਸਮਝਣਾ ਪੈਣਾ। Thank you ਜੀ।